ਇਹ ਸਾਰੇ ਭੈਣ ਭਰਾਵਾਂ ਨੂੰ ਸਾਢੇ ਪੰਜ ਦਾ ਟਾਈਮ ਹੋਇਆ ਹੈਗਾ। ਅਸੀਂ ਚੱਲੇ ਆ ਪਿਆਜ਼ ਲੈਣ ਨਾਲ ਦੇ ਸ਼ਹਿਰ ਮੰਡੀ 'ਚ, ਤੇ ਇੱਥੇ ਬਹੁਤ ਮਹਿੰਗੇ ਪਿਆਜ਼ ਮਿਲਦੇ ਆ। ਹੁਣ ਕਿਲੋ ਕਿਲੋ ਲਿਆਉਣੇ ਪੈਂਦੇ ਆ। ਮੈਂ ਕਿਹਾ ਚੱਲ ਇੱਕ ਗੱਟਾ ਚੱਕ ਲਿਆਵਾਂਗੇ, ਅੱਧੇ ਅੱਧੇ ਕਰ ਲਾਂਗੇ ਨਾ, ਤੇ ਫੇਰ ਤੁਹਾਨੂੰ ਦਿਖਾਉਂਦੇ ਹਾਂ ਮੰਡੀ ਦਾ ਮਾਹੌਲ ਚੱਲ ਕੇ। ਠੀਕ ਹੈ ਜੀ। ਰਮਨ ਨੂੰ ਵੀ ਠਾਤਾ ਮੈਂ ਤਾਂ ਸਦਿਆ ਸਦਿਆ ਰਮਣਾ। ਅਸੀਂ ਜੋ ਜਣੇ ਆ, ਮੁੰਡੇ ਦਾ ਕੰਮ ਚੱਲਦਾ ਹੈਗਾ ਨਾਲ ਦੇ ਗੁਆਂਢੀ ਦਾ, ਇਹਨੇ ਵੀ ਲਿਆਉਣੇ ਆ ਪਿਆਜ਼। ਰਮਣ, ਉਹ ਜਿਊਲਰ ਵਾਲਾ ਪਰਸ ਜਿਹਾ ਲਿਆ ਦੇ, ਉਹਦੇ ਚ ਮੈਂ ਮੋਬਾਇਲ ਮੂਲ ਪਾ ਲੈਂਦਾ। ਜਿਊਲਰ ਵਾਲਾ
ਓਏ ਹੁਣ ਨੌ ਲੱਭ ਕੇ ਦਾ।
ਕੱਢ ਦੇ, ਨੀਲਾ ਜਿਹਾ ਥੱਲੇ ਵਾਲੀ ਅਲਮਾਰੀ 'ਚ ਪਿਆ, ਉਹ ਦੇ ਦੇ।
ਹੁਣ ਅਲਮਾਰੀ।
ਨਵਾਂ ਨਵਾਂ ਦੇ ਦੇ, ਦੂਜਾ ਰਹਿਣ ਦੇ ਕਾਲਾ। ਉਹ ਫਿਰ ਆਇਆ ਨਾ ਵਿੱਚ ਪੈ ਜਾਂਦਾ ਮੋਬਾਇਲ ਮੂਲ ਡਿੱਗਣ ਦਾ ਕੋਈ।
ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮੰਡੀ 'ਚ ਅਤੇ ਦੇਖੋ ਰੌਣਕਾਂ ਸ਼ੌਣਕਾਂ ਮੰਡੀ 'ਚ ਕਿੱਦਾਂ, ਠੀਕ ਹੈ। ਅਤੇ ਸਾਰੇ ਸਬਜ਼ੀ ਲੈਣ ਆਉਂਦੇ ਆ, ਹੈ ਨਾ, ਸਾਰੇ ਭੈਣ ਭਰਾ ਸਬਜ਼ੀ ਲੈਣ ਹੀ ਆਏ ਆ ਅਤੇ ਅਸੀਂ ਵੀ ਪਹੁੰਚੇ ਹਾਂ। ਅਤੇ ਆਹ ਦੇਖੋ, ਮੈਂ ਜਾਣੀ ਕਿ ਮੁੰਡਾ ਉਹ ਮੇਰੇ ਨਾਲ ਆ ਜਿਹੜਾ ਗੁਆਂਢੀ, ਉਹ ਪਿਆਜ਼ਾਂ ਦਾ ਪਤਾ ਕਰਨ ਗਿਆ ਹੋਇਆ ਵੀ ਕੀ ਰੇਟ। ਆਹ ਪਤਾ ਕੀ ਗੱਲ ਆ, ਤੁਰ ਫਿਰ ਕੇ ਚੀਜ਼ ਮਿਲਦੀ ਹੈ। ਕੋਈ ਤਾਂ ਹੁਣ ਪੈਂਤੀ ਦੱਸੀ ਜਾਂਦਾ, ਕੋਈ ਕਿੰਨੇ ਦੱਸੀ ਜਾਂਦਾ ਰੇਟ, ਹੈ ਨਾ। ਅਤੇ ਐਂ ਕਰਕੇ ਤੁਰ ਫਿਰ ਕੇ ਕਈ ਵਾਰ ਨਾ ਆਪਾਂ ਨੂੰ ਹੋਰ ਵੀ ਪੰਜ ਸੱਤ ਰੁਪਈਏ ਘੱਟ ਮਿਲ ਜਾਂਦੀ ਚੀਜ਼। ਹੁਣ ਕੇਲੇ ਆ ਜਿਹੜੇ ਸੌ ਰੁਪਏ ਦੇ ਢਾਈ ਕਿੱਲੋ ਦਿੰਦੇ, ਇੱਥੇ ਵੀਹ ਵੀਹ ਰੁਪਈਏ ਕਿੱਲੋ ਦੇਈ ਜਾਂਦੇ ਕੇਲੇ। ਅਤੇ ਪੁੱਛਿਆ ਸੀਗਾ ਵੀਹ ਰੁਪਈਏ ਕਿੱਲੋ ਕੇਲੇ। ਅਤੇ ਅੰਬ ਆ ਜਿਹੜੇ ਵੱਡੇ ਚਾਰੀ ਆ, ਆਪਾਂ ਗੰਢੇ ਵੀ ਲੈ ਲਏ।
ਆਹ ਲੈ ਲਈ ਆਪਾਂ ਗੰਢੇ।
ਅਤੇ ਹੁਣ ਮੁੰਡਾ ਪਤਾ ਕਰਨ ਗਿਆ ਵਾ ਅੰਬਾਂ ਦਾ, ਅਤੇ ਉਹ ਅੰਬ ਆ ਜਿਹੜੇ ਉਹ ਹੈਗੇ ਆਗੇ ਵੀਹ ਰੁਪਈਏ ਕਿੱਲੋ, ਸੌ ਰੁਪਈਏ ਪਸੇਰੀ, ਜਿਹੜੇ ਅੱਜ ਤੋਂ ਵੀ ਜੇ ਆਪਾਂ ਊਂ।
ਆਹ ਅਚਾਰ ਵਾਲੇ ਅੰਬ ਲਿਆਂਦੇ ਤੇ ਆਲੂ ਦਿੰਦੇ ਆ ਮੇਰੇ ਹਿਸਾਬ ਨਾਲ ਤੀਹ ਰੁਪਈਏ ਦੇ ਸੇ ਏੜ ਗੇੜ, ਹੋ ਸਕਦਾ ਅੱਜ ਵੱਧ ਹੀ ਹੋ ਗਏ ਹੁਣ। ਤੇ ਪੰਜ ਕਿੱਲੋ ਆਲੂ ਪੱਚੀ ਰੁਪਏ ਦੇ ਹਿਸਾਬ ਨਾਲ ਆਲੂ ਮਿਲੇ ਅੱਜ। ਥੋੜ੍ਹਾ ਜਿਹਾ ਮੇਰੇ ਖਿਆਲ ਨਾਲ ਨਾ ਮਹਿੰਗੀ ਸੀ ਵੀ ਮੰਡੀ। ਚਲੋ ਫੇਰ ਵੀ ਆਪਾਂ ਨੂੰ ਵੀਹ ਰੁਪਏ ਕਿੱਲੋ ਆਹ ਅੰਬ ਅਚਾਰ ਵਾਲਾ ਵੀਹ ਰੁਪਏ ਕਿੱਲੋ ਮਿਲ ਗਿਆ। ਆਹ ਦੇਖੋ ਕਿਹੜੇ ਕਿਹੜੇ ਅੰਬ ਆ। ਅਤੇ ਜਿਹੜਾ ਇੱਕ ਦਿਨ ਜਾਣੀ ਜਿੱਦੇ ਮੀਂਹ ਪੈ ਗਿਆ, ਉਦੋਂ ਇਹੀ ਅੰਬ ਜਿਹੜਾ ਢਾਈ ਸੌ ਰੁਪਈਏ ਪਸੇਰੀ ਬਹਿ ਜਾਣਾ ਅਤੇ ਆਪਾਂ ਨੂੰ ਬੈਠਾ ਇਹ ਸੌ ਰੁਪਏ ਪਸੇਰੀ। ਅਤੇ ਬਾਕੀ ਮੈਂ ਇਸ ਕਰਕੇ ਜ਼ਿਆਦਾ ਹੀ ਲਿਆ, ਮੈਂ ਕਿਹਾ ਚੱਲ ਕੋਈ ਲੈ ਹੀ ਜਾਂਦਾ ਹੈ ਨਾ, ਜਾਂ ਕੋਈ ਗਰੀਬ ਗੁਰਬਾ ਆ ਜਾਂਦਾ ਰੋਟੀ ਲੈਣ ਹੈ ਨਾ, ਉਹਨੂੰ ਚੱਲ ਸਬਜ਼ੀ ਨਹੀਂ ਤਾਂ ਬੰਦਾ ਅਚਾਰ ਰੱਖ ਕੇ ਉੱਪਰ ਦੇ ਦਿੰਦਾ। ਤਾਂ ਕਰਕੇ ਮੈਂ ਫਿਰ ਗਿਆਰਾਂ ਕਿਲੋ ਅੰਬ ਲਿਆਇਆ, ਮੈਂ ਕਿਹਾ ਇਹ ਪਾ ਦਾਂਗੇ। ਪਿਛਲੀ ਵਾਰ ਨਾ ਅਸੀਂ ਪੰਜ ਕਿਲੋ ਪਾਏ ਸੀਗੇ ਅਤੇ ਉਹ ਬਚੇ ਨਹੀਂ, ਕਿਉਂਕਿ ਲੈ ਜਾਂਦਾ। ਮੇਰਾ ਦਿਲ ਹੈਗਾ ਇਹੋ ਜਿਹਾ, ਮੈਂ ਖੁੱਲ੍ਹੀ ਚੀਜ਼ ਬਣਾਉਂਦਾ ਹੁੰਦਾ ਅਤੇ ਕਿਸੇ ਦੇ ਮੂੰਹ 'ਚ ਪੈ ਜੇ ਹੈ ਨਾ, ਅਤੇ ਖਰਾਬ ਨਾ ਹੋਵੇ, ਮੂੰਹ 'ਚ ਪੈ ਜੇ ਕਿਸੇ ਦੇ, ਵੀ ਘਰੇ ਵੀ ਨਾ ਪਈ ਰਹੇ ਵੀ ਖਰਾਬ ਹੋ ਜੇ ਹੈ ਨਾ। ਅਤੇ ਤਾਂ ਕਰਕੇ ਮੈਂ ਵੱਧ ਹੀ ਚੀਜ਼ ਬਣਾਉਂਦਾ ਹੁੰਦਾ। ਹੁਣੇ ਆਏ ਹਾਂ, ਸਾਢੇ ਸੱਤ ਦਾ ਟਾਈਮ ਹੋਇਆ, ਸਾਢੇ ਪੰਜ ਵਜੇ ਦੇ ਗਏ ਵੇ ਸੀ ਅਸੀਂ। ਲਓ ਜੀ, ਆਪਾਂ ਕਰਨ ਲੱਗੇ ਨਾਸ਼ਤਾ। ਰਮਨ ਨੇ ਬਣਾਈਆਂ ਆਲੂ ਪਿਆਜ਼ ਅਤੇ ਰੋਟੀ ਆ ਗਈ ਆ ਅਤੇ ਛਕਣ ਦੀ ਤਿਆਰੀ ਕਰਦੇ ਆ ਪ੍ਰਸ਼ਾਦਾ। ਲਾਈਟ ਵੀ ਹੈਗੀ। ਜਪਨੂਰ ਖੇਡੀ ਜਾਂਦਾ ਹੈਗਾ। ਜਪਨੂਰ ਨਾ ਰਾਤ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਬਾਹਲਾ ਦਿਖਾਤਾ, ਤਾਂ ਕਰਕੇ ਨਾ ਅਤੇ ਕਮੈਂਟ ਬੰਦ ਹੋ ਗਏ ਰਾਤ ਵੀਡੀਓ ਦੇ। ਹੈਂ?
ਮੁੱਦੀ ਹੋ ਜਾਏਗੀ।
ਨਹੀਂ ਹੁੰਦੀ,
ਹੋ ਜਾਂਦੀ ਹੈ।
ਨਹੀਂ ਹੁੰਦੀ।
ਸਵੇਰੇ ਵੇਖਿਆ ਨੀ ਕਿਵੇਂ ਹੋਈ ਹੈ? ਮੂੰਹ ਨੱਕ ਵੱਜਿਆ ਉਹਦਾ।
ਚਾਹ ਬਣ ਗਈ?
ਮੈਂ ਤਾਂ ਪਾਣੀ ਪੀਣਾ ਪਹਿਲਾਂ ਤਾਂ ਸਵੇਰ ਦਾ ਅੱਜ ਮੈਂ ਪਾਣੀ ਨਹੀਂ ਪੀਤਾ।
ਅੱਛਾ,
ਗਰਮੀ ਐਡੀ ਲੱਗਦੀ ਹੈ ਨਾ ਪਾਣੀ।
ਉਹ ਵੱਧ ਪੀ ਲਈ ਭਰਾ।
ਖੀਰਾ ਲਿਆ ਦੋ ਉਹਨੂੰ ਕੁੜੀ ਨੂੰ। ਲੱਸੀ ਲੈਣੀ?
ਜਿਵੇਂ ਕਿ ਤੁਹਾਨੂੰ ਦਿਖਾਇਆ, ਅੱਜ ਅਸੀਂ ਗਏ ਮੰਡੀ, ਲਿਆਂਦੇ ਪਿਆਜ਼ ਤੇ ਅੰਬ ਅਚਾਰ ਵਾਲੇ। ਕੱਲ੍ਹ ਨੂੰ ਕੱਟ ਕੇ ਆਪਾਂ ਅਚਾਰ। ਉਹ ਪਤਾ ਕੀ ਗੱਲ ਹੈ, ਮੈਂ ਤੁਹਾਨੂੰ ਦੱਸਦਾ, ਮੈਂ ਪਿਛਲੀ ਵਾਰ ਵੀ ਪਾਏ ਸੀਗੇ
ਉਹ ਆਪਣੀ ਬਣਾਈ ਜਾਂਦੇ, ਸਾਡੀ ਨੀ।
ਤੇ ਨਹੀਂ ਨਹੀਂ ਇੱਧਰ ਬੋਲੋ। ਤੇ ਉਹ ਆਏ ਹੁੰਦਾਗਾ ਉਹ ਵੀ ਜਿਹੜਾ ਅੰਬ ਦਾ ਅਚਾਰ ਆ, ਤੇ ਉਹ ਨਾ ਪਤਾ ਕਿਵੇਂ ਬਣਾਉਂਦੇ ਆ, ਮੈਂ ਬਣਾਉਣਾ ਤਰੀਕਾ, ਨਾਲੇ ਰਹੂ ਉਵੇਂ ਕਾਲਾ ਨਹੀਂ ਹੁੰਦਾ ਉਹ, ਵੀ ਹਰਾ ਹਰਾ ਹੀ ਰਹਿੰਦਾ ਗਾ।
ਉਹਨਾਂ ਦੀ ਆਪ ਦੀ ਬਣਾਉਂਦਾ। ਉਹ ਚਾਰ ਤਾਂ ਮੈਂ ਖਾਧਾ ਹੀ ਨਹੀਂ।
ਵੀ ਜਦੋਂ ਅੰਬ ਕੱਟ ਲਿਆ ਆਪਾਂ, ਕੱਟ ਕੇ ਉਹਨਾਂ ਨੂੰ ਧੋ ਕੇ ਉਸ ਤੋਂ ਬਾਅਦ ਨੂਣ ਲਗਾ ਕੇ ਉਹਨਾਂ ਨੂੰ ਰੱਖ ਦਿਉ। ਉਹ ਫਿਰ ਪਾਣੀ ਛੱਡ ਜਾਂਦੇ ਆ, ਪਾਣੀ ਨੂੰ ਡੋਲ੍ਹ ਕੇ ਫਿਰ ਉਹਨਾਂ ਨੂੰ ਨਾ ਨਾ ਸੱਚ ਧੋਣੇ ਪਹਿਲਾਂ, ਪਹਿਲਾਂ ਧੋ ਲੈਣੇ ਆ ਚਲੋ, ਫਿਰ ਕੱਟ ਲਏ, ਫਿਰ ਨੂਣ ਲਾ ਕੇ ਉਹਨਾਂ ਨੂੰ ਰੱਖਤਾ, ਠੀਕ ਹੈ। ਉਹ ਪਾਣੀ ਛੱਡ ਕੇ ਪਾਣੀ ਕੱਢਤਾ ਅਤੇ ਉਹ ਅੰਬ ਨੂੰ ਫਿਰ ਧੋ ਲਓ ਕੱਟਿਆ ਹੋਇਆ ਨੂੰ, ਜਦੋਂ ਨੂਣ ਦੇ ਨਾਲ ਪਾਣੀ ਛੱਡ ਕੇ ਅੰਬ ਨਾ, ਅਤੇ ਉਸ ਤੋਂ ਬਾਅਦ ਉਹਨਾਂ ਨੂੰ ਧੁੱਪ ਲਵਾ ਲਓ। ਧੁੱਪ ਲਵਾ ਕੇ ਫਿਰ ਪਾਓ, ਨਾ ਉੱਲੀ ਲੱਗੇ ਨਾ ਕਾਲਾ ਪਵੇ ਅਚਾਰ। ਜੇ ਜਾਂ ਪਾਓਗੇ ਉਹ ਜਿਹਾ ਹੀ ਖਾਓਗੇ।
ਤੇ ਮੈਂ ਪਿਛਲੀ ਵਾਰ ਵੀ ਪਾਇਆ ਸੀਗਾ ਤੇ ਮੈਂ ਕਿਸੇ ਤੋਂ ਸਿੱਖਿਆ ਨੀਗਾ, ਮੈਂ ਪੁੱਛਿਆ ਹੀ ਸੀਗਾ ਅਚਾਰ ਵਾਲੇ ਤੋਂ।
ਆਲੂ ਬੜੇ ਸਵਾਦ ਬਣੇ, ਆਲੂ ਖਾ ਕੇ ਦੇਖੋ।
ਮੈਂ ਕਿਹਾ ਬਾਪੂ ਵੀ ਅਚਾਰ ਖਰਾਬ ਨਾ ਹੋਵੇ ਵੀ ਕੀ ਤਰੀਕਾ ਪਾਉਣ ਦਾ, ਉਹ ਫਿਰ ਮੈਨੂੰ ਦੱਸਿਆ ਉਹਨੇ।
ਇੱਧਰ ਵੀ ਬਣਾ ਲਓ ਮਾੜੀ ਜੀ ਥੋੜੀ ਜੀ।
ਤੇ ਉਹ ਕਹਿੰਦੇ ਐਂ ਕਰਕੇ ਆਹ ਤਰੀਕੇ ਨਾਲ ਪਾਈ ਤੇ ਅਚਾਰ ਤੇਰਾ ਖਰਾਬ ਨਹੀਂ ਹੁੰਦਾ ਗਾ। ਠੀਕ ਹੈ ਰਮਨ?
ਕਈਆਂ ਦਾ ਅਚਾਰ ਖਰਾਬ ਹੋ ਜਾਂਦਾ, ਉਹ ਲੱਗ ਜਾਂਦੀ ਉੱਲੀ ਜੀ।
ਹਾਂ, ਊਂ ਵੀ ਕਾਲਾ ਕਾਲਾ ਹੁੰਦਾ ਗਾ ਕਈਆਂ ਦਾ ਅਚਾਰ।
ਉਹ ਗੱਲ ਪਤਾ ਪਤਾ ਨਹੀਂ ਕਹਿੰਦੇ ਆ, ਕਈਆਂ ਦਾ ਹੱਥ ਦਾ ਫਰਕ ਆ ਜਾਂਦਾ। ਕਈਆਂ ਦੇ ਹੱਥ ਦਾ ਰਹਿ ਜਾਂਦਾ, ਕਈਆਂ ਦੇ ਹੱਥ ਦਾ ਨਹੀਂ ਰਹਿੰਦਾ।
ਹੂੰ ਤੇ ਮੇਰੇ ਹੱਥ ਦਾ ਤਾਂ ਬਚਿਆ ਹੀ ਨਹੀਂ, ਸਾਰੇ ਹੀ ਖਾ ਗਏ, ਮਸਾਲੇ ਹੀ ਰਿਹਾ ਇਕੱਲਾ। ਬਣਾਇਆ ਹੀ ਇੰਨਾ ਵਧੀਆ ਸੀਗਾ, ਇੰਨਾ ਘੈਂਟ ਬਣਿਆ ਸੀਗਾ ਅਚਾਰ ਵਾਹਿਗੁਰੂ ਦੀ ਕਿਰਪਾ ਨਾਲ।
ਅੱਛਾ, ਦਹੀਂ ਦੀ ਲੱਸੀ ਬਣਾ ਲਈ,
ਤੇ ਬਾਕੀ ਆਪਾਂ ਉਹ ਜਿਹੜਾ ਵੀ ਗਲਤ ਕਮੈਂਟ ਆ ਰਿਹਾ ਸੀਗਾ, ਉਹਦੇ 'ਤੇ ਆਪਾਂ ਕੰਪਲੀਟ ਕਰਤੀ ਹੈ, ਠੀਕ ਹੈ, YouTube ਨੂੰ ਮੇਲ ਭੇਜਤੀ ਹੈ।
ਖਾ ਲਈ ਇਹਨੇ ਅੱਧੀ ਪਈ। ਹੂੰ, ਲੱਸੀ
ਤੇ ਦੇਖੋ ਹੁਣ ਉਹਦਾ ਕੀ ਬਣਦਾ, ਠੀਕ ਹੈ ਜੀ।
ਹਾਏ ਨੀ ਜਪਨੂਰ, ਪੁੱਛ ਪੁੱਛ ਸਾਰੀ ਉਹ ਹੋਈ ਪਈ ਗਿੱਲੀ ਆ।
ਕਿਉਂਕਿ
ਮੈਂ ਉਹ ਕਰਾਂ।
ਕਹਿੰਦੇ ਹੁੰਦੇ ਨਾ ਵੀ ਜਦੋਂ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ, ਆਪਾਂ ਨੂੰ ਕੋਈ ਬੋਲਣ ਦਾ ਹੱਕ ਨਹੀਂ ਬਣਦਾ, ਹੈ ਨਾ। ਭਾਵੇਂ ਮੈਨੂੰ ਉਸਨੇ ਸਲਾਹਿਆ, ਪਰ ਰਮਨ ਨੂੰ ਉਹਨੇ ਭੰਡਿਆ ਬਿਨਾਂ ਗੱਲ ਤੋਂ, ਬਿਨਾਂ ਵਜ੍ਹਾ ਤੋਂ, ਹੈ ਨਾ। ਅਤੇ ਫਿਰ ਗੁੱਤ ਪੱਟਣੀ ਤਾਂ ਬਣਦੀ ਹੀ ਹੈ ਨਾ। ਅਤੇ ਉਹ ਆਪਾਂ ਕਰਕੇ ਹਟਾਂਗੇ, ਕਾਰਵਾਈ ਉਹਦੀ ਪੂਰੀ ਹੋਊਗੀ। ਅਤੇ ਬਾਕੀ ਤੁਹਾਡਾ ਸਾਥ ਅਤੇ ਤੁਹਾਡਾ ਪਿਆਰ ਇੱਦਾਂ ਹੀ ਬਣਾਈ ਰੱਖੋ ਅਤੇ ਲੱਲੀਆਂ ਛੱਲੀਆਂ ਦੀ ਆਪਾਂ ਪਰਵਾਹ ਨਹੀਂ ਕਰਦੇ, ਕਿਉਂਕਿ ਅੱਜ ਕੱਲ੍ਹ ਦਾ
ਉਹ ਤੇਰੀ ਓਏ, ਮਾਰਦੀ ਥੱਪੜ।
ਡਾਈਪਰ ਪਾ ਲਾ ਪੁੱਤ।
ਜ਼ਮਾਨਾ ਹੀ ਇੱਦਾਂ ਦਾ ਵੀ ਜੇ ਆਪਾਂ ਪਿਆਰ ਨਾਲ ਕਿਸੇ ਨੂੰ ਬੁਲਾਵਾਂਗੇ ਅਤੇ ਉੱਧਰੋਂ ਵੀ ਪਿਆਰ ਪਾਵਾਂਗੇ, ਨਹੀਂ ਤਾਂ ਫਿਰ ਤੂੰ ਕੌਣ ਅਤੇ ਮੈਂ ਕੌਣ, ਹੈ ਨਾ।
ਮਧੂ ਨੇ ਖਾ ਲਈ ਰੋਟੀ?
ਅਤੇ ਵੀ ਇਹ ਗੱਲ ਹੁੰਦੀ ਆ।
ਮੈਂ ਭਾਂਡੇ ਮਾਂਜ ਜਾਂਦੀ।
ਬਾਕੀ ਚਲੋ ਕੱਲ੍ਹ ਨੂੰ ਮਿਲਦੇ ਹਾਂ। ਅੱਜ ਨਾ ਥੋੜ੍ਹਾ ਜਿਹਾ ਗੰਗਾਧਰ ਹੋਰੀ ਆਏ ਵੇ ਆ ਅਤੇ ਤੁਹਾਨੂੰ ਮਾੜਾ ਜਿਹਾ ਫੇਸ ਦਿਖਾ ਦਿੰਦੇ ਹਾਂ। ਗੰਗਾਧਰ ਹੋਰੀ ਆਏ ਵੇ ਆ।
ਇਹ ਗੰਗਾਧਰ ਦਾ ਵੱਡਾ ਭਰਾ ਸ਼ਕਤੀਮਾਨ, ਸ਼ਕਤੀਮਾਨ ਗੰਗਾਧਰ, ਹੈਲੋ ਕਰਦੇ ਸਾਰਿਆਂ ਨੂੰ।
ਹਾਂ, ਗੰਗਾਧਰ ਦਾ ਵੱਡਾ ਭਰਾ। ਅਤੇ ਅਤੇ ਬਾਕੀ ਇੱਧਰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਹੱਥ ਜੋੜ ਕੇ, ਤਾੜੀਆਂ ਨਹੀਂ।
ਹੱਥ ਜੋੜ ਕੇ। ਗੰਗਾਧਰ ਵਾਲੀਆਂ ਹਰਕਤਾਂ ਨਹੀਂ ਗਈਆਂ ਆਪਾਂ ਕਰਨ ਵਾਸਤੇ, ਸਤਿ ਸ਼੍ਰੀ ਅਕਾਲ ਕਰੀ ਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬੁਲਾ,
ਗੰਗਾਧਰ ਵਾਲੀ ਹਰਕਤਾਂ ਨਹੀਂ ਗਈਆਂ ਆਪਾਂ ਕਰਨ।
ਕੱਲੇ ਦੰਦ ਹੀ ਦਿਖਾਈ ਜਾਂਦਾ। ਅਤੇ ਗੰਗਾਧਰ ਹੁਣੀ ਆਏ ਵੇ, ਤਾਂ ਕਰਕੇ ਵੀਡੀਓ ਬਣੀ ਨਹੀਂ ਸੀਗੀ। ਅਤੇ ਕੋਈ ਗੱਲ ਨਹੀਂ, ਜਿੰਨੀ ਕੁ ਬਣੀ ਹੈ ਕਬੂਲ ਕਰਿਓ।
ਡਾਈਪਰ ਦੇ, ਡਾਈਪਰ ਦੇ।
ਅਤੇ ਕੱਲ੍ਹ ਨੂੰ ਆਪਾਂ ਅਚਾਰ ਕੱਟਦੇ ਹਾਂ ਅਤੇ ਪਾਉਂਦੇ ਹਾਂ, ਤੁਹਾਨੂੰ ਸਾਰੀ ਦਿਖਾਵਾਂਗੇ ਜਾਣਕਾਰੀ ਕਿਵੇਂ ਪਾਇਆ ਪਾਉਂਦੇ ਹਾਂ ਅਚਾਰ ਆਪਾਂ ਨਾ। ਖਰਾਬ ਨਹੀਂ ਹੋਇਆ ਅਚਾਰ ਮੇਰਾ ਅਤੇ ਕਈਆਂ ਦੇ ਢਿੱਡ 'ਚ ਪਿਆ ਵਾਹਿਗੁਰੂ ਦੀ ਕਿਰਪਾ ਨਾਲ। ਅਤੇ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਰੋਟੀ ਪਾਈ ਉਹਦੀ। ਆਏ ਉੱਥੇ ਪਈ ਰਹਿੰਦੇ।